ਕੱਲ੍ਹ ਸਾਡੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ। ਬਾਕੀ ਚਲੋ ਫੁੱਲਾਂ ਦੀ ਰਸਮ ਜਿਹੜੀ ਹਾਂ ਦੁਨਿਆਵੀ ਤੌਰ 'ਤੇ ਚੱਲਦਾ ਜੀ ਕੰਮ, ਅਸੀਂ ਉਸ ਹਿਸਾਬ ਨਾਲ ਆਏ ਸੀਗੇ ਉਰੇ ਵੀ ਫੁੱਲ ਚੁਗਦੇ ਆ ਜਿਵੇਂ ਵੀ ਹਨੇ। ਆਹ ਦੇਖੋ ਜੀ, ਉਰੇ ਸ਼ਮਸ਼ਾਨ ਘਾਟ ਦਾ ਹਾਲ ਦੇਖ ਲਓ, ਨਾ ਕੋਈ ਐਮ ਸੀ ਨੂੰ ਫਿਕਰ ਆ ਜੀ ਉਰੇ, ਸਾਰੇ ਖਾਣੇ ਪੀਣੇ ਵਾਲੇ ਟੱਕਰੇ ਨੇ ਜੀ ਅੱਜ ਤੱਕ ਜਿੰਨੇ ਵੀ ਟੱਕਰੇ ਨੇ। ਆਹ ਦੇਖੋ ਜੀ, ਫੁੱਲ ਚੁਗ ਰਹੇ ਨੇ। ਬਲਟਾਣਾ ਪਿੰਡ ਮਸ਼ਹੂਰ ਜਿਹੜਾ ਉਹਦੀ ਆ ਜੀ ਸ਼- ਸ਼ਮਸ਼ਾਨ ਘਾਟ ਆ। ਆਹ ਸੀਵਾ ਜੀ।
ਦੇਖੋ ਕਿਸ ਤਰ੍ਹਾਂ ਚੱਕੀ ਹੈ ਜੀ ਫੁੱਲ।
ਤੇ ਸਾਡੀ ਮਾਤਾ ਜੀ ਦੇਖੋ।
ਕਿਆ ਹੋਇਆ ਜੀ ਹੈ?
ਹੋਰ ਲੜਾਈਆਂ ਲੜਨ ਨੂੰ ਬਥੇਰੇ ਆ ਜੀ, ਦੇਖੋ।
ਉਰੇ ਸਾਡਾ ਇੱਕ ਲੰਬੜਦਾਰ ਆ ਜੀ, ਉਹਨੇ ਸਾਰੇ ਪਿੰਡ ਦਾ ਇੰਨਾ ਬਖੇਵਾ ਖੜਾ ਕਰਿਆ ਵਾ। ਮੈਂ ਵਿੱਚ ਨਾਮ ਲੈ ਕੇ ਬੋਲੂੰਗਾ ਵੈਸੇ, ਕਿਉਂਕਿ ਆਹ ਲੰਬੜਦਾਰ ਜਿਹੜੇ ਮ- ਮੋਤਬਾਰ ਹੁੰਦੇ ਆ, ਇਹਨਾਂ ਨੇ ਦੇਖਣਾ ਹੁੰਦਾ ਆਹ ਚੀਜ਼ਾਂ ਨੂੰ। ਆਹ ਦੇਖੋ ਜੀ, ਗੋਡੇ ਗੋਡੇ ਪਾਣੀ ਖੜਿਆ ਉਰੇ। ਚਲੋ ਅਸੀਂ ਇਸ ਚੀਜ਼ ਦੇ ਵਿੱਚ ਤਾਂ ਪੈਂਦੇ ਨਹੀਂ ਹੈਗੇ ਜੀ ਹਨੀ। ਹਾਂ ਤਾਂ ਹੁਣ ਸੁਆਹ ਹੋ ਗਈ, ਚਾਹੇ ਅਸੀਂ ਇਹਨੂੰ ਦੱਬ ਦਈਏ, ਚਾਹੇ ਇਹਨੂੰ ਰੱਖ ਦਈਏ ਕਿਤੇ, ਚਾਹੇ ਆਹ ਲਾਗ ਨਦੀ ਜਾ ਰਹੀ ਆ ਉਰੇ ਖੜਾ ਦਈਏ। ਸਾਡੇ ਗੁਰੂਆਂ ਨੇ ਆਹ ਸਾਨੂੰ ਸਿਖਾਇਆ ਨਹੀਂ, ਲੇਕਿਨ ਚਲੋ ਹੁਣ ਜਿਵੇਂ ਨਾਲ ਚੱਲਦੇ ਆ ਰੀਤੀ ਰਿਵਾਜਾਂ ਨਾਲ ਲੋਕਾਂ ਨਾਲ ਹਨੀ, ਉਸ ਹਿਸਾਬ ਨਾਲ ਆਪਾਂ ਮਤਲਬ ਕਿ ਦੇਖਿਆ ਸੀਗਾ। ਹੋਰ ਤਾਂ ਬਾਕੀ ਆਪਾਂ ਆਪਣਾ ਤਾਂ ਕੰਮ ਕਰ ਲੈਣਾ। ਹੁਣ ਗਾਹਾਂ ਨੂੰ ਜੇ ਹੋਇਆ ਕਿਸੇ ਨੂੰ ਦੇਖ ਲਿਓ ਵੀਰੇ, ਚੱਕ ਲਿਓ। ਆਹ ਦੇਖੋ, ਐਡੇ ਐਡੇ ਸੱਪ ਘੁੰਮ ਰਹੇ ਨੇ ਉਰੇ। ਬਲਟਾਣੇ ਦੀ ਸ਼ਮਸ਼ਾਨ ਘਾਟ ਆ ਜੀ ਆ।
ਚਲ ਕੋਈ ਨਹੀਂ, ਲੈਣਾ ਤੇ ਪਤਾ ਲੱਗਣ ਤੇ ਹੋ ਗਿਆ।
ਦੇਖੋ ਦੂਰਦਸ਼ਾ ਸ਼ਮਸ਼ਾਨ ਸਾਹਿਬ ਆਪਾਂ ਕੀ ਕਹਿੰਦੇ ਆ ਸ਼ਮਸ਼ਾਨ ਘਾਟ ਦੀ।